ਕੱਲ ਸਪੀਕਰ ਪੰਜਾਬ ਵਿਧਾਨ ਸਭਾ ਨੇ ਇਸ ਪਵਿੱਤਰ ਸਦਨ ਦਾ ਜ਼ਾਤੀ ਮਫਾਦ ਵਾਸਤੇ ਦੁਰਉਪਯੋਗ ਕੀਤਾ ਨਿੱਜੀ ਰੰਜਿਸ਼ ਕੱਢਣ ਵਾਸਤੇ ਜੋ ਸਦਨ ਦੇ ਸਾਰੇ ਮੈਂਬਰਸ ਨੂੰ ਮਿਸਲੀਡ ਕੀਤਾ ਕਿ ਇੱਕ ਕੋਈ ਐਸਆਈ ਬੋਰਡ ਸਿੰਘ ਬੜਾ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਹੈ ਉਸ ਨੇ ਗੈਂਗਸਟਰ ਤੋਂ ਰਿਸ਼ਵਤ ਲਈ ਜਿਹਦੇ ਕਰਕੇ ਉਹਦੇ ਪੀਸੀ ਦਾ ਪ੍ਰੋਵੈਂਸ਼ਨ ਆਫ ਕ腐ਪਸ਼ਨ ਐਕਟ ਦਾ ਪਰਚਾ ਦਰਜ ਕੀਤਾ ਗਿਆ ਲੇਕਿਨ ਪੰਜਾਬ ਸਰਕਾਰ ਤੇ ਪੁਲਿਸ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ ਉਹਦੇ ਅਸਲ ਕਹਾਣੀ ਕੀ ਆ ਮੇਰੇ ਵੀਰੋ ਉਹ ਮੈਂ ਤੁਹਾਡੇ ਸਾਹਮਣੇ ਅੱਜ ਪੇਸ਼ ਕਰਨਾ ਚਾਹੁੰਦਾ ਪਹਿਲਾਂ ਤੁਸੀਂ ਕਿਰਪਾ ਕਰਕੇ ਮੇਰੀ ਇੱਕ ਉਹ ਜਿਹੜਾ ਐਸਐ ਬੋਰਡ ਸਿੰਘ ਆ ਉਹਦੀ ਔਰ ਸਪੀਕਰ ਵਿਧਾਨ ਸਭਾ ਦੇ ਭਰਾ ਦੀ ਉਹ ਵੀਡੀਓ ਸੁਣੋ ਜ਼ਰਾ ਆ ਮੇਰੇ ਪੱਤੇ ਨੇ ਇਹ ਤੁਹਾਨੂੰ ਸੈਂਡ ਕਰ ਦਉ ਓਕੇ ਓਕੇ ਇਹ ਜਿਹੜੀ ਆਡੀਓ ਆ ਵੀਡੀਓ ਇਹ ਜੂਨ ਮਹੀਨੇ ਦੀ ਆ ਜਿਹਦੇ ਵਿੱਚ ਕੁਲਤਾਰ ਸਿੰਘ ਸੰਧਵਾ ਦਾ ਸਕਾ ਭਰਾ ਵੀਰ ਦਵਿੰਦਰ ਸਿੰਘ ਇਸ ਐਸਐਸਆਈ ਬੋਰਡ ਸਿੰਘ ਨੂੰ ਫੋਨ ਕਰਕੇ ਕਹਿੰਦਾ ਕਿ ਤੇਰੀ ਮੈਂ ਮਾਂ ਪੈਣ ਦੀਆਂ ਗਾਲਾਂ ਕੱਢ ਕੇ ਤੈਨੂੰ ਬੰਦਾ ਬਣਾਉਂਗਾ ਤੈਨੂੰ ਕੁੱਟੂਗਾ ਔਰ ਤੈਨੂੰ ਮੈਂ ਜੋ ਤੂੰ ਸਾਡੇ ਕੰਮ ਨਹੀਂ ਆਖੇ ਲੱਗਦਾ ਤੇਰਾ ਪ੍ਰਬੰਧ ਕਰਾਂਗੇ ਉਸ ਐਸੇ ਬੋਰਡ ਸਿੰਘ ਨੇ ਇਮੀਡੀਏਟਲੀ ਜਾ ਕੇ ਇਹ ਵੀ ਮੈਂ ਤੁਹਾਨੂੰ ਸਕੈਨ ਕਰਕੇ ਕਾਪੀ ਭੇਜ ਦੂੰਗਾ ਮੀਡੀਆ ਨੂੰ ਉਸ ਨੇ ਇੱਕ ਪੁਲਿਸ ਸਟੇਸ਼ਨ ਸਦਰ ਫਰੀਦਕੋਟ ਵਿੱਚ ਇੱਕ ਡੀਡੀਆਰ ਰਿਪੋਰਟ ਦਰਜ ਕਰਵਾਤੀ ਇਹਦੇ ਭਰਾ ਦੇ ਖਿਲਾਫ 12 ਜੂਨ 2024 ਨੂੰ ਕਿ ਵੀਰ ਦਵਿੰਦਰ ਸਿੰਘ ਜਿਹੜਾ ਕੁਲਤਾਰ ਸਿੰਘ ਸੰਧਵਾ ਦਾ ਭਰਾ ਹੈ ਮੈਨੂੰ ਇਸ ਨੇ ਮਾਂ ਪੈਣ ਦੀਆਂ ਗਾਲਾਂ ਕੱਢੀਆਂ ਡਰਾਇਆ ਧਮਕਾਇਆ ਫਿਜ਼ੀਕਲੀ ਮੈਨੂੰ ਥ੍ਰੀਟਨ ਕੀਤਾ ਨਾਰਮਲ ਕੋਰਸ ਵਿੱਚ ਤਾਂ ਅਗਰ ਕਿਸੇ ਆਪੋਜੀਸ਼ਨ ਦੇ ਐਮ.ਐਲ.ਏ ਨੇ ਇਦਾਂ ਦਾ ਫੋਨ ਕੀਤਾ ਹੁੰਦਾ ਤੇ ਉਹਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਛੁੱਟਿਆ ਆਉਣਾ ਸੀਗਾ ਪਰ ਕੋਈ ਕਾਰਵਾਈ ਨਹੀਂ ਕੀਤੀ ਪਰ ਇੱਕ ਭ੍ਰਸ਼ਟਾਚਾਰ ਦਾ ਮਾਮਲਾ ਹੈ ਕੀ ਆ ਆ ਮੇਰੇ ਕੋਲ ਇੱਕ ਨਿਊਜ਼ ਰਿਪੋਰਟ ਆ ਜਿਹੜਾ ਕੱਲ ਕੁਲਤਾਰ ਸਿੰਘ ਸੰਧਵਾ ਕਹਿ ਰਹੇ ਸੀ ਨਾ ਕਿ ਏ.ਐਸ.ਆਈ. ਬੋਹੜ ਸਿੰਘ ਨੇ ਇੱਕ ਗੈਂਗਸਟਰ ਤੋਂ ਪੈਸੇ ਲਏ ਉਹ ਗਲਤ ਕੱਲਿਆ ਗੈਂਗਸਟਰ ਤੋਂ ਪੈਸੇ ਨਹੀਂ ਲਏ ਇੱਕ ਕੋਰਟ ਕਪੂਰੇ ਦਾ ਉਹਦਾ ਨਾਮ ਹੈ ਅਨੰਤ ਦੀਪ ਸਿੰਘ ਬਰਾੜ ਜਿਹਦੀ ਮਾਤਾ सुरेंद्रਪਾਲ ਕੌਰ ਵਾਰਡ ਨੰਬਰ 2 ਦੀ ਕਾਉਂਸਲਰ ਆ ਔਰ ਮਾਮਲਾ 2015-16 ਦਾ ਵਾ ਉਸ ਕੰਪਲੇਂਟ ਨੂੰ ਜਦੋਂ ਡੀਡੀਆਰ ਦਰਜ ਕਰਾਤੀ ਇਸ ਐਸਏ ਬੋਰਡ ਸਿੰਘ ਨੇ ਇਹਨਾਂ ਨੇ ਉਸ ਅਨੰਤ ਦੀਪ ਬਰਾੜ ਨੂੰ ਏਲੀਅਸ ਰੋਮਾ ਬਰਾੜ ਉਹਨੂੰ ਦੁਬਾਰਾ ਬੁਲਾਇਆ ਗਿਆ 2024 ਵਿੱਚ 15 16 ਦੀ ਕੰਪਲੇਂਟ ਆ ਤੇ 2024 ਵਿੱਚ ਉਹਦੇ ਖਿਲਾਫ ਪ੍ਰਿਸ਼ਟਾਚਾਰ ਦਾ ਮਾਮਲਾ ਦਰਜ ਕਰ ਦਿੱਤਾ ਹੁਣ ਸਾਰੀ ਪੁਲਿਸ ਨੂੰ ਐਸਐਸਪੀ ਫਰੀਦਕੋਟ ਵਗੈਰਾ ਸਭ ਨੂੰ ਪਤਾ ਸੀਗਾ ਕਿ ਇਹ ਬਦਲਾਖੋਰੀ ਦਾ ਮਾਮਲਾ ਵਾ ਇਸ ਕਰਕੇ ਨਾ ਉਹਨੂੰ ਸਸਪੈਂਡ ਕੀਤਾ ਗਿਆ ਨਾ ਉਹਨੂੰ ਅਰੈਸਟ ਕੀਤਾ ਗਿਆ ਨਾ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਗਿਆ ਉਹ ਫਰੀਦਕੋਟ ਥਾਣੇ ਵਿੱਚ ਹੈੱਡ ਮੁੰਚੀ ਦਾ ਕੰਮ ਕਰ ਰਿਹਾ ਸੀਗਾ ਕੱਲ ਸਾਰਾ ਕੰਮ ਰੋਕ ਕੇ ਮਤਲਬ ਬੇਅਦਬੀਆਂ ਦਾ ਮਾਮਲਾ ਛੱਡ ਕੇ ਡੇਰਾ ਸੱਚਾ ਸੌਦਾ ਦੇ ਸਾਥ ਦੇ ਖਿਲਾਫ 295ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਐਸਐਸਪੀ ਫਰੀਦਕੋਟ ਨੇ 2 ਸਾਲ ਤੋਂ ਮੰਗੀ ਹੋਈ ਆ ਉਹ ਛੱਡ ਕੇ ਜਿਹੜੀ ਖੇਤੀਬਾੜੀ ਦੀ ਨੀਤੀ ਨਹੀਂ ਬਣਾ ਸਕੀ ਪੰਜਾਬ ਸਰਕਾਰ ਜਿਹਦੇ ਕਰਕੇ ਕਿਸਾਨ ਚੰਡੀਗੜ੍ਹ ਦੇ ਬਾਰਡਰਾਂ ਤੇ ਬੈਠੇ ਨੇ ਹਜ਼ਾਰਾਂ ਦੀ ਤਾਦਾਦ ਉਹ ਛੱਡ ਕੇ ਪੰਜਾਬ ਵਿੱਚ ਬੇਤਹਾਸ਼ਾ ਨਸ਼ੇ ਹੋ ਰਹੇ ਨੇ ਉਹ ਛੱਡ ਕੇ EMPLOYEES ਦੇ ਸਾਰੇ ਮਸਲੇ ਛੱਡ ਕੇ ਸਾਰੀਆਂ ਗੱਲਾਂ ਛੱਡ ਕੇ ਇੱਕ ਸਦਨ ਦੀ ਕਾਰਵਾਈ ਰੋਕ ਕੇ ਤੇ ਸਪੀਕਰ ਨੇ ਆ ਕਮਰ ਵਿਜੇ ਪ੍ਰਤਾਪ ਸਿੰਘ ਨੂੰ ਖੜਾ ਕਰਕੇ ਪੁੱਛਿਆ ਕਿ ਕਿਉਂ ਕਾਰਵਾਈ ਨਹੀਂ ਕੀਤੀ ਜਾ ਰਹੀ ਹਾਲਾਂਕਿ ਉਹਨਾਂ ਨੇ ਆਪਣੇ ਲਹਿਜੇ ਵਿੱਚ ਇਹ ਕਹਿ ਕੇ ਹੋਸ਼ ਸ਼ਰਮਸਾਰ ਕਰਤਾ ਸਾਰੇ ਸਦਨ ਨੂੰ ਤੇ ਸਪੀਕਰ ਨੂੰ ਤੇ ਗਵਰਨਮੈਂਟ ਨੂੰ ਕਿ ਇਹ ਤਾਂ ਛੋਟੀ ਜੀ ਗੱਲ ਹੈ ਜੀ ਐਸਆਈ ਅਸਲ ਵਿੱਚ ਸਾਰਾ ਸਿਸਟਮ ਜਿਹੜਾ ਉਹ ਮਾਫੀਆ ਓਪਰੇਟ ਕਰ ਰਿਹਾ ਵਾ ਔਰ ਉਹਨਾਂ ਨੂੰ ਉੱਥੋਂ ਅੱਗੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਸੋ ਮੇਰਾ ਮੰਨਣਾ ਇੱਕ ਮਿੰਟ ਜੀ ਕਿ ਇਹ ਮਾਮਲਾ ਜਿਹੜਾ ਸੀਗਾ ਇਹ ਕੋਈ ਭ੍ਰਿਸ਼ਟਾਚਾਰ ਦਾ ਮਾਮਲਾ ਨਹੀਂਗਾ ਅਗਰ ਹੋਵੇਗਾ ਤਾਂ ਰੂਟੀਨ ਵਿੱਚ ਇਦਾਂ ਦੇ ਐਸਆਈ ਤੇ ਥਾਣੇਦਾਰਾਂ ਤੇ ਬੋਲਦਾਰਾਂ ਦੇ ਖਿਲਾਫ ਬਹੁਤ ਪਰਚੇ ਦਰਜ ਹੁੰਦੇ ਆ ਲੇਕਿਨ ਕੀ ਸਾਰਾ ਪੰਜਾਬ ਦੀ ਵਿਧਾਨ ਸਭਾ ਦੀ ਕਾਰਵਾਈ ਰੋਕ ਕੇ ਨਿੱਜੀ ਰੰਜਿਸ਼ ਕੱਢਣ ਵਾਸਤੇ ਪਰਸਨਲ ਐਨੀਮੀਟੀ ਕੱਢਣ ਵਾਸਤੇ ਕੀ ਇਸ ਪਵਿੱਤਰ ਸਦਨ ਦਾ ਉਪਯੋਗ ਜਾਂ ਦੁਰਉਪਯੋਗ ਕੀਤਾ ਜਾ ਸਕਦਾ ਇਸ ਲਈ ਮੇਰੀ ਮੰਗ ਆ ਕਿ ਸਪੀਕਰ ਪੰਜਾਬ ਵਿਧਾਨ ਸਭਾ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਹੈ ਉਹਨਾਂ ਨੇ ਇਸ ਸਦਨ ਨੂੰ ਮਿਸਲੀਡ ਕੀਤਾ ਕਿ ਗੈਂਗਸਟਰ ਨੇ ਪੈਸੇ ਦਿੱਤੇ ਜਦ ਕਿ ਉਹ ਕਾਉਂਸਲਰ ਦਾ ਮੁੰਡਾ ਅਨੰਤਦੀਪ ਸਿੰਘ ਬਰਾੜ ਫਿਰ ਇਹਨਾਂ ਨੇ ਕਿਹਾ ਜੀ ਕਿ ਜਿਹੜਾ ਹੈਗਾ ਵਾ ਉਹਦਾ ਉਹਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਜਦ ਕਿ ਉਹਨਾਂ ਦੀ ਨਿੱਜੀ ਰੰਜਿਸ਼ ਆਡੀਓ ਵੀਡੀਓ ਸਾਹਮਣੇ ਆ ਚੁੱਕੀ ਆ ਤੇ ਦੂਜਾ ਮੈਂ ਭਗਵੰਤ ਮਾਨ ਤੋਂ ਇਹ ਉਮੀਦ ਕਰਦਾ ਵਾਂ ਕਿ ਇਸ ਕੇਸ ਦੀ ਫੇਅਰ ਇਨਕੁਆਇਰੀ ਕਰਾਉਣ ਕਿ 2015-16 ਦਾ ਮਾਮਲਾ ਚੱਲਦਾ ਹੋਇਆ ਸਡਨਲੀ 2024 ਦੇ ਵਿੱਚ ਬੋਰਡ ਸਿੰਘ ਦੇ ਖਿਲਾਫ ਪਰਚਾ ਦਰਜ ਕਿਉਂ ਕੀਤਾ ਗਿਆ ਕੀ ਇਹ ਰੰਜਿਸ਼ ਸੀਗੀ ਇਹ ਸਾਰਾ ਮਸਲਾ ਜਿਹੜਾ ਇਹਦੀ ਫੇਅਰ ਇਨਵੈਸਟੀਗੇਸ਼ਨ ਹੋਊਗੀ ਤਾਂ ਪਤਾ ਲੱਗੇ ਲੇਕਿਨ ਮੈਨੂੰ ਬੜੇ ਦੁੱਖ ਤੇ ਬੜੇ ਰੰਜ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੱਕ ਐਸਐਸਏ ਦਾ ਮਸਲਾ ਤਾਂ ਚੱਕਿਆ ਗਿਆ ਇਸ ਸਦਨ ਦੇ ਵਿੱਚ ਪਰ ਜਿਹੜੇ ਜਿਹੜੇ ਪੱਖ ਦੇ ਮਸਲੇ ਮੈਂ ਤੁਹਾਨੂੰ ਗਿਣਾਏ ਕਿਸਾਨਾਂ ਦੇ EMPLOYEES ਦੇ ਨੌਜਵਾਨਾਂ ਦੇ ਦਲਿਤਾਂ ਦੇ ਔਰ ਬੇਅਦਬੀਆਂ ਦੇ ਉਹਦੇ ਵਾਸਤੇ ਕੋਈ ਜਗ੍ਹਾ ਨਹੀਂ ਇਸ ਕਰਕੇ ਕੱਲ ਮੈਂ ਜ਼ੀਰੋ ਆਵਰ ਵਿੱਚ ਕਟੋਕਟ 25 ਵਾਰੀ ਆਪਣਾ ਹੱਥ ਖੜਾ ਕੀਤਾ 25 ਵਾਰੀ ਲੇਕਿਨ ਮੈਨੂੰ ਬੋਲਣ ਨਹੀਂ ਦਿੱਤਾਗਾ ਮੈਨੂੰ ਸਪੈਸ਼ਲ ਟਾਰਗੇਟ ਕਰਕੇ ਜਿਹੜਾ ਉਹ ਇਦਾਂ ਦਾ ਨਰਾਦਰ ਕਰਦੇ ਨੇ ਮੈਂ ਉਹਦੇ ਪ੍ਰੋਟੈਸਟ ਵਿੱਚ ਦੋ ਦਿਨ ਬੁਆਇਕਾਟ ਕੀਤਾ ਅੱਜ ਲੈਜਿਸਲੇਟਿਵ ਬਿਜ਼ਨਸ ਹੋ ਰਿਹਾ ਹੋਵੇਗਾ ਕੱਲ ਵੀ ਉਹਨਾਂ ਨੇ ਕਰਨਾ ਬਿੱਲ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਵਾਲੇ ਇੱਕ ਹਫਤਾ ਪਹਿਲਾਂ ਦਿਆ ਕਰੋ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਅੱਜ ਟੇਬਲ ਤੇ ਉਸ ਵੇਲੇ ਰੱਖਣਗੇ ਜਦੋਂ ਬਿੱਲ ਪੇਸ਼ ਹੋਣਾ ਤੁਸੀਂ ਦੱਸੋ ਕਿਹੜਾ ਐਮ ਐਲ ਏ ਜਿਹੜਾ ਐਡਾ ਕੰਪਿਊਟਰ ਮਾਈਂਡਡ ਹੈ ਜਿਹੜਾ ਉੱਥੇ ਮੌਕੇ ਤੇ ਸਾਰੇ ਬਿੱਲ ਨੂੰ ਸਟੱਡੀ ਕਰਕੇ ਬਹਿਸ ਕਰ ਸਕੇਗਾ ਸੋ ਇਹਨਾਂ ਨੇ ਇਸ ਪਵਿੱਤਰ ਸਦਨ ਨੂੰ ਮਹਿਜ਼ ਇੱਕ ਡਰਾਮਾ ਇੱਕ ਮੋਕਰੀ ਇੱਕ ਕਾਮੇਡੀ ਦਾ ਥੀਏਟਰ ਬਣਾ ਕੇ ਰੱਖਤਾ ਔਰ ਆਪਣੀ ਬਰੂਟ ਮੈਜੋਰਿਟੀ ਨੂੰ 92 ਨੂੰ ਮਿਸਯੂਜ਼ ਕਰਕੇ ਆਪੋਜੀਸ਼ਨ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਡਿਸਕ੍ਰਿਮੀਨੇਟ ਕਰਦੇ ਨੇ ਵਿਤਕਰਾ ਕਰਦੇ ਨੇ ਤਾਂ ਕਰਕੇ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਮੈਂ ਤੁਹਾਡੇ ਕੋਲ ਆਣ ਕੇ ਬਾਹਰ ਆਪਣੀ ਗੱਲ ਰੱਖਣੀ ਸੀ ਹੁਣ ਦੱਸੋ ਜੀ ਤੁਹਾਡੀ ਆਪਣੀ ਹੈ ਜਾਂ ਫਿਰ ਕਾਂਗਰਸ ਵੱਲੋਂ ਮੇਰੀ ਆਪਣੀ ਜਦੋਂ ਮੇਰੀ ਆਪਣੀ ਸੁਣੋ ਪਹਿਲਾਂ ਮੈਂ ਤਾਂ ਕਿਆ ਗਿਆ ਤਾਂ ਪ੍ਰਤਾਪ ਬਾਜ ਨੂੰ ਉਹ ਕੀਤਾ ਗਿਆ ਇਸ ਮਾਮਲੇ ਵਿੱਚ ਮੈਂ ਕਿਦੋਂ ਦੀ ਗੱਲ ਕਰ ਰਹੇ ਹਾਂ ਜੀ ਜਦੋਂ ਨਾਮਲਾ ਹੋ ਰਿਹਾ ਸੀਗਾ ਪ੍ਰਤਾਪ ਬਾਜ ਜੀ ਨੇ ਸਪੀਕ ਕੀਤਾ ਵੇਖੋ ਗੱਲ ਇਹ ਆ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਮੈਨੂੰ ਤਾਂ ਕੱਲ ਬੋਲਣ ਹੀ ਨਹੀਂ ਦਿੱਤਾ ਗਿਆ ਔਰ ਇਹ ਜਿਹੜੇ ਤੱਤ ਸੀਗੇ ਆਡੀਓ ਵੀਡੀਓ ਇਹ ਕੱਲ੍ਹ ਸ਼ਾਮ ਨੂੰ ਮੇਰੇ ਕੋਲ ਆਈ ਹੈ ਆ ਖਬਰਾਂ ਤੇ ਡੀਡੀਆਰ ਦੀ ਰਿਪੋਰਟ ਮੇਰੇ ਕੋਲ ਸ਼ਾਮ ਨੂੰ ਆਈ ਹੈ ਮੈਨੂੰ ਆ ਮੈਂ ਪੂਰਾ ਭਰੋਸਾ ਰੱਖਦਾ ਵਾਂ ਕਿ ਸਾਡੀ ਪਾਰਟੀ ਵੀ ਮਸਲਾ ਚੱਕੇਗੀ ਕਿਉਂਕਿ ਮੈਂ ਤਾਂ ਉਹਨਾਂ ਨੂੰ ਮਿਲ ਨਹੀਂ ਸਕਿਆ ਅੱਜ ਉਹ ਅੰਦਰ ਨੇ ਉਹ ਕਿਉਂ ਨਹੀਂ ਚੱਕਣਗੇ ਕੀ ਸਪੀਕਰ ਨੂੰ ਇੱਕ ਵਿਧਾਨ ਸਭਾ ਦੇ ਸੈਸ਼ਨ ਨੂੰ ਪਰਸਨਲ ਰੰਜਿਸ਼ ਦਾ ਮੁੱਦਾ ਬਣਾ ਕੇ ਸਦਨ ਦੀ ਕਾਰਵਾਈ ਰੁਕਣੀ ਚਾਹੀਦੀ ਹੈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਬਾਜਵਾ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਐਲੋਪੀ ਸਾਹਿਬ ਨੇ ਮੈਂ ਤੁਹਾਨੂੰ ਕਹਾਂ ਨਾ ਕਿ ਅੱਜ ਮੈਂ ਮਿਲ ਨਹੀਂ ਸਕਿਆ ਉਹ ਚੱਕਣਗੇ ਮੇਰਾ ਖਿਆਲ ਉਹਨਾਂ ਨੇ ਚੱਕਿਆ ਵੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵਾ ਕਿ ਤੁਹਾਡੀ ਨਿੱਜੀ ਰੰਜਿਸ਼ ਦਾ ਮਾਮਲਾ ਹੈ ਸੋ ਇਸ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰੂੰਗਾ ਮੀਡੀਆ ਨੂੰ ਬੇਨਤੀ ਕਰੂੰਗਾ ਮੈਂ ਕਿ ਕਾਈਂਡਲੀ ਪਲੀਜ਼ ਜਿਹੜੇ ਇਦਾਂ ਦੇ ਇਸ਼ੂਜ਼ ਨੇ ਜਿਹੜੇ ਪਰਸਨਲ ਇਸ਼ੂਜ਼ ਕਰਨ ਵਾਸਤੇ ਸਦਨ ਨਹੀਂ ਬਣਿਆ ਇਹ ਪਬਲਿਕ ਇੰਟਰਸਟ ਵਾਸਤੇ ਬਣਿਆ ਪੰਜਾਬ ਦੇ ਇੰਟਰਸਟ ਵਾਸਤੇ ਬਣਿਆ ਤੁਹਾਨੂੰ ਵੀ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਸ ਮਸਲੇ ਨੂੰ ਹਾਈਲਾਈਟ ਕਰੋ ਔਰ ਸਪੀਕਰ ਨੂੰ ਪੁੱਛੋ ਤੇ ਕੀ ਤੁਹਾਡੀ ਨਿੱਜੀ ਰੰਜਿਸ਼ ਹੈ ਐਸਸੀ ਬੋਰਡ ਸਿੰਘ ਨਾਲ ਇਹ ਐਸਈ ਦੇ ਖਿਲਾਫ ਇੱਕ ਬਹੁਤ ਵੱਡਾ ਮਾਰਕਾ ਮਾਰ ਕੇ ਇਹ ਸਦਨ ਨੇ ਕੀ ਪ੍ਰਾਪਤੀ ਕਰ ਲਈ ਹੈ ਜਿਹੜੇ ਜਿਨ੍ਹਾਂ ਨੇ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀਗੇ ਸਟਾਫ ਖਰੜ ਵਿੱਚ ਉਹਨਾਂ ਦੇ ਖਿਲਾਫ ਕੋਈ ਕਿਉਂ ਕਾਰਵਾਈ ਨਹੀਂ ਕੀਤੀ ਪੰਜਾਬ ਦੀ ਸਰਕਾਰ ਨੇ ਪੰਜਾਬ ਦੀ ਪੁਲਿਸ ਨੇ ਕੀ ਇਹ ਮੁੱਦੇ ਡਿਸਕਸ ਨਹੀਂ ਹੋਣੇ ਚਾਹੀਦੇ ਸੀਗੇ ਤੇ ਕਿਉਂ ਲੋਕਾਂ ਦੇ ਬਾਅਦ ਫਾਇਰਿੰਗ ਹੋਈ ਤੇ ਲੋਰੈਂਸ ਬਿਸ਼ਨੋਈ ਨੂੰ ਫਿਰ ਉਹਦੀ ਜਿੰਮੇਵਾਰੀ ਚੀਤੀ ਗਈ ਤੁਸੀਂ ਆਪ ਹੀ ਹੁਣ ਦੱਸ ਦਿੱਤਾ ਕਿ ਏਪੀ ਢਿੱਲੋਂ ਦੀ ਜ਼ਿੰਮੇਵਾਰੀ ਲੋਰੈਂਸ ਬਿਸ਼ਨੋਈ ਨੇ ਚੱਕੀ ਕਿਉਂ ਕਿ ਉਹ ਹੀ ਸਟੈਂਡਸ ਇੰਬੋਲਡੈਂਟ ਇੱਕ ਗੈਂਗਸਟਰ ਜਿਹਦੀ ਇੰਟਰਵਿਊ ਦੇ ਕਰਕੇ ਡੇਢ ਸਾਲ ਉਹਦੇ ਕੋਈ ਰੀਟ ਨਹੀਂ ਮਾਰ ਸਕਿਆ ਉਹਨੂੰ ਵੀਆਈਪੀ ਟ੍ਰੀਟਮੈਂਟ ਮਿਲਦੀ ਪੰਜਾਬ ਦੀਆਂ ਜੇਲ੍ਹਾਂ 'ਚ ਉਹਦਾ ਸਾਰਾ ਕੁਝ ਫੈਸਿਲਿਟੇਟ ਹੁੰਦਾ ਤੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕੀ ਸਰਕਾਰ ਇਟ ਓਨਲੀ ਸ਼ੋਜ਼ ਕਿ ਪੰਜਾਬ ਸਰਕਾਰ ਕੇਵਲ ਆਪਣੇ ਪੋਲਿਟਿਕਲ ਆਪੋਨੈਂਟਸ ਔਰ ਜਿਹੜੇ ਐਕਟਿਵਿਸਟ ਵਿਰੋਧ ਕਰਦੇ ਸਰਕਾਰ ਦਾ ਉਹਨਾਂ ਦੇ ਖਿਲਾਫ ਐਕਸ਼ਨ ਕਰ ਸਕਦੀ ਆ ਤਾਕਤਵਾਰ ਗੈਂਗਸਟਰਾਂ ਦੇ ਖਿਲਾਫ ਔਰ ਮਾਫੀਆ ਦੇ ਖਿਲਾਫ ਉਹ ਐਕਸ਼ਨ ਕੋਈ ਨਹੀਂ ਕਰ ਸਕਦੇ ਉਹਨਾਂ ਦੇ ਆਪਣੇ ਐਮਐਲਏ ਕਵਰ ਵਿੱਚ ਪ੍ਰਤਾਪ ਸਿੰਘ ਕਹਿ ਰਿਹਾ ਮੈਂ ਨਹੀਂ ਕਹਿ ਰਿਹਾ ਹੈਗਾ ਲॉ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਨਹੀਂ ਗਈ ਜੰਗਲ ਦਾ ਰਾਜ ਹੈ ਔਰ ਇੰਨਾ ਪ੍ਰਸ਼ਟਾਚਾਰ ਵਧਿਆ ਪੰਜਾਬ ਦੇ ਵਿੱਚ ਕਿ ਤੁਸੀਂ ਮੇਰਾ ਖਿਆਲ ਹੈ ਕਿ ਕਦੀ ਪਹਿਲਾਂ ਇਦਾਂ ਥਾਣਿਆਂ ਤਹਿਸੀਲਾਂ ਵਿੱਚ ਲੁੱਟ ਹੁੰਦੀ ਨਹੀਂ ਦੇਖੀ ਹੋਵੇਗੀ